ਹਾਂਜੀ ਦੋਸਤੋ, ਗੱਲ ਕਰਦੇ ਹਾਂ ਐਸ ਕੋਠੀ ਬਾਰੇ। ਮੁਲਾਜ਼ਮ ਦੀ ਕੋਠੀ ਆ, ਵਿਕਾਊ ਆ ਜੀ, ਬੁਢਲਾਡੇ ਸ਼ਹਿਰ 'ਚ ਆਮਦਪੁਰ ਰੋਡ ਦੇ ਉੱਪਰ ਅੱਧੇ ਕਿੱਲੇ ਦੀ ਵਾਹੀ ਤੇ ਹਟਵੀਂ ਥੋੜ੍ਹੀ ਜਿਹੀ ਕੋਠੀ ਆ ਤੇ I T I stadium ਦੇ ਬਿਲਕੁਲ ਬੈਕ ਸਾਈਡ ਤੇ। ਵਸੋਂ ਦਾ ਸਭ ਏਰੀਆ ਇੱਥੇ, ਮੁਲਾਜ਼ਮਾਂ ਦਾ ਏਰੀਆ ਆਸੇ-ਪਾਸੇ, ਤੇ ਕੋਠੀ ਦਾ ਜੋ ਏਰੀਆ ਚੌਵੀ ਸੌ ਸਕੁਏਅਰ ਫੁੱਟ ਆ ਜੀ। ਉਹ ਵੇਖਦੇ ਹੋ ਆਮਦਪੁਰ ਰੋਡ ਆ ਜੀ, ਅੱਧੇ ਕਿੱਲੇ ਦੀ ਵਾਹੀ ਤੇ ਆ ਤੇ ਬਾਈ ਫੁੱਟ ਦੀ ਇਸ ਨੂੰ ਗਲੀ ਲੱਗੀ ਹੋਈ ਹੈ ਜੀ। ਆਜੋ ਅੰਦਰ ਚੱਲ ਕੇ ਦਿਖਾਉਂਦੇ ਆ ਤੁਹਾਨੂੰ। ਜਿਹੜੀ ਇਸ ਤਰ੍ਹਾਂ ਦੀ ਲੰਬਾਈ ਹੈ, ਜਦੋਂ ਆਪਾਂ ਗੇਟ ਤੋਂ ਵੜਦੇ ਹਾਂ, ਚੌਂਹਠ ਫੁੱਟ ਹੈ ਜੀ ਤੇ ਚੌੜਾਈ ਹੈਗੀ ਜੀ ਚਾਲੀ ਫੁੱਟ। ਚੌਵੀ ਸੌ ਸਕੁਏਅਰ ਫੁੱਟ ਦੀ ਇਹ ਟੋਟਲੀ ਕੋਠੀ ਬਣਾਈ ਹੋਈ ਆ, ਛੱਤੀ ਹੋਈ ਆ ਤੇ ਡਬਲ ਡਬਲ ਬੈੱਡਰੂਮ ਨੇਗੇ। ਪੱਥਰ ਤੋਂ ਲੈ ਕੇ ਬਿਜਲੀ ਦਾ ਕੰਮ, ਰੰਗ ਰੂਪ ਤੇ ਫੁੱਲ ਜਿੰਨਾ ਵੀ ਆਪਾਂ ਨੂੰ ਕੋਠੀ ਦੇ ਵਿੱਚ ਚੰਗੇ ਪਰਿਵਾਰ ਨੂੰ ਚਾਹੀਦਾ ਹੁੰਦਾ, ਫੁੱਲ ਇੰਟੀਰੀਅਰ ਓਕੇ ਕਰਨ, ਇੱਕ ਵੀ ਇੱਟ ਲਾਉਣ ਦੀ ਲੋੜ ਨਹੀਂ, ਕੁੱਲ ਮਿਲਾ ਕੇ ਕਹਿ ਦਈਏ। ਰਸੋਈ ਵਗੈਰਾ, drawing room, bedroom, master bedroom ਇਹਦੇ ਵਿੱਚ ਆ। ਰੰਗ ਵੀ ਕਰਾਉਣ ਦੀ, ਕਿਸੇ ਤਰ੍ਹਾਂ ਦੀ ਕੁਛ ਵੀ ਕਰਨ ਦੀ ਲੋੜ ਨਹੀਂ, ਬਿਲਕੁਲ ਨਵਾਂ ਕੰਮ ਕੀਤਾ ਹੋਇਆ ਜੀ। ਕੋਈ ਚਲਤਾ ਕੰਮ ਨਹੀਂ, ਵੇਚਣ ਵਾਸਤੇ ਨਹੀਂ ਕੀਤਾ। ਕਾਰਨ ਮੁਲਾਜ਼ਮ ਨੇ ਪਿੰਡ ਜਾਣਾ ਹੈ, ਇਸੇ ਕਰਕੇ ਕੋਠੀ ਵਿਕਾਊ ਕੀਤੀ ਹੈ। ਤੇ ਬਾਕੀ ਜੇਕਰ ਤੁਸੀਂ ਬਹੁਤ ਜਾਣਕਾਰੀ ਤੁਹਾਨੂੰ ਚਾਹੀਦੀ ਆ ਤਾਂ ਚੱਲਦਾ ਨੰਬਰ ਸਕਰੀਨ ਤੇ ਡਾਇਲ ਕਰ ਲਿਓ ਜੀ। ਚੰਗੇ ਪਰਿਵਾਰ ਦੀ ਵਸੋਂ ਦੇ ਲਈ ਵਧੀਆ ਖੁੱਲ੍ਹੀ ਡੁੱਲ੍ਹੀ ਕੋਠੀ ਹੈ ਜੀ। ਛੱਤ ਦੇ ਉੱਪਰ ਵੀ ਵਧੀਆ ਖੁੱਲ੍ਹਾ ਡੁੱਲ੍ਹਾ ਬੈਠਣ ਨੂੰ, ਕੱਪੜੇ ਸੁਕਾਉਣ ਨੂੰ, ਇਸ ਤਰ੍ਹਾਂ ਦਾ ਬਹੁਤ ਵਧੀਆ ਏਰੀਆ ਜੀ। ਸੰਪਰਕ ਜ਼ਰੂਰ ਕਰਿਓ। ਧੰਨਵਾਦ ਜੀ।